ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਬਸ ਘਰ ਦੇ ਹੀ ਕੰਮ ਧੰਦੇ ਹੀ ਨਹੀਂ ਮੁੱਕਦਾ ਗਾ ਸਾਰਾ ਦਿਨ। ਤੇ ਚੁੱਲ੍ਹੇ ਦਾ ਵੀ ਹੁਣ ਦਿਨਾਂ ਦਾ ਵੀ ਫਰਕ ਪੈ ਗਿਆ, ਦਿਨਾਂ ਦਾ ਮੈਨੂੰ ਲੱਗਦਾ 15 ਮਿੰਟ ਛੋਟੇ ਹੋ ਗਏ ਹਨਾ ਮੰਮੀ ਅੱਗੇ ਨਾਲੋਂ। ਅੱਧੇ ਹਾੜ ਘਟਣ ਲੱਗ ਜਾਂਦੇ ਹੈਗੇ ਦਿਨ।
ਰੋਜ਼ ਘਟਦਾ।
ਰੋਜ਼ ਘਟਦਾ, ਹਾਂ। ਬੱਦਲਵਾਈ ਜਮੀ ਨਹੀਂ ਚੱਕਦਾ ਜੀ ਰੱਬ। ਇੰਨੀ ਗਰਮੀ, ਗਰਮੀ ਬਹੁਤ ਜ਼ਿਆਦਾ ਪੈਂਦੀ ਹੈਗੀ, ਹੁਣ ਤਾਂ ਧੁੱਪ ਤਾਂ ਨਹੀਂ ਹੁੰਦੀ ਤਿੱਖੀ ਤੇ ਬੱਦਲਵਾਈ ਦੀ ਗਰਮੈਸ਼ ਹੁੰਦੀ ਹੈਗੀ। ਹੁਣ ਆਹ ਰੁੱਤ ਬਦਲਵੀਂ ਜੀ ਕਰਕੇ ਹਰੇਕ ਨੂੰ ਖੰਘ ਜ਼ੁਕਾਮ, ਬੁਖਾਰ, ਸਾਰਾ ਟੱਬਰ ਹੀ ਐਂ ਬਿਮਾਰ ਹੋਇਆ ਪਿਆ ਗਾ।
ਦਵਾਈਆਂ ਤੇ ਦਵਾਈਆਂ ਖੜਕੀ ਜਾਂਦੀਆਂ ਨੇ। ਕੀ ਕਰੀਏ, ਨਾ ਤਾਂ ਅਮਨ ਦੇ ਕੰਮ ਮੁੱਕਦੇ ਨੇ ਕਿਸੇ ਵੇਲੇ। ਤੇ ਚੱਲ ਬੇਰੀ ਮੇਰੀ ਆ ਠੋਰਾ ਠਾਰੀ, ਨਾ ਹੀ ਮੇਰੀ ਮੁੱਕਦੀ ਹੈ ਜਿਹੜਾ ਮੇਰੇ ਕਰਨ ਵਾਲਾ ਪੁੱਤ। ਪਤਾ ਨਹੀਂ ਕਿਉਂ ਇੰਨੇ ਕੰਮ ਦੁਨੀਆ ਤੇ ਵਧੇ ਨੇ ਹਨਾ। ਅੱਗੇ ਪੁਰਾਣੇ ਯੁੱਗ 'ਚ ਇੰਨੇ ਕੰਮ ਨਹੀਂ ਤੇ ਵੱਧਦੇ ਭਾਈ। ਅੱਗੇ ਨਾ ਤਾਂ ਕਿਉਂ ਕੰਮ ਐ ਨਹੀਂ ਤੇ ਵੱਧਦੇ ਪੁੱਤ। ਤੁਹਾਨੂੰ ਮੈਂ ਗੱਲ ਦੱਸਦੀ ਹਾਂ, ਧਿਆਨ ਨਾਲ ਸੁਣੋ ਤੁਸੀਂ। ਨਾ ਤਾਂ ਅੱਗੇ ਇੰਨਾ ਝਾੜੂ ਪੋਚਾ ਸੀ, ਨਾ ਕੋਈ ਕੱਪੜਾ ਲੀੜਾ ਧੋਂਦਾ ਸੀ ਇੰਨਾ। ਜਿਹੜਾ ਹੁਣ ਰੋਜ਼ ਦਾ ਝਾੜੂ ਪੋਚਾ, ਰੋਜ਼ ਦੇ ਭਾਂਡੇ, ਭਾਂਡੇ ਵੀ ਅੱਗੇ ਘੱਟ ਹੁੰਦੇ ਸੀ। ਹੁਣ ਤਾਂ ਭਾਂਡੇ ਵੀ ਐ ਨਹੀਂ ਪਤਾ ਹੁਣ ਕੈਕ ਵਾਰੀ ਮਾਂਜਦੇ ਆ, ਢੇਰਾਂ ਦੇ ਢੇਰ ਕੈਕ ਵਾਰੀ।
ਅੱਗੇ ਤਾਂ ਭੈਣ ਭਾਈ ਸਾਰੇ ਇੱਕ ਗਲਾਸ 'ਚ ਪਾਣੀ ਪੀ ਲੈਂਦੇ, ਹੁਣ ਤਾਂ ਇੱਕ ਦੂਜੇ ਤੋਂ ਪੀਂਦੇ ਹੀ ਨਹੀਂ ਡੂਠਾ।
ਨਹੀਂ, ਇੱਕ 'ਚ ਪੀ ਲੈਂਦੇ। ਬਾਕੀ ਖਾਣਾ ਵੀ ਹੋਰ ਸੀ ਨਾ ਪੁੱਤ। ਤੇ 4 ਮਹੀਨੇ ਦਾ ਖਾਂਦੇ ਉਹ ਦਲੀਆ ਨੂਣ ਵਾਲਾ, ਭਾਂਡੇ ਬਸ ਕੇਰਾਂ ਬੁੜੀਆਂ ਪਾ ਕੇ ਬੱਠਲ 'ਚ ਪਾਣੀ ਪਾ ਦਿੰਦੀਆਂ, ਨੂਣ ਵਾਲਾ ਦਲੀਆ ਖਾਂਦੇ। ਭਾਂਡੇ ਕਿੱਥੋਂ ਹੁਣ ਤਾਂ 10 ਵਾਰੀ ਖਾਂਦਾ ਅਗਲਾ। ਉਹ ਨਾ ਉਹਦੀ ਭੁੱਖ ਉਤਰਦੀ ਸੀ ਦਲੀਆ ਖਾ ਕੇ। ਕੇਰਾਂ ਤੜਕੇ ਖਾ ਲੈਂਦੇ, ਫਿਰ ਆਥਣੇ ਖਾ ਲੈਂਦੇ। ਕਿਉਂ ਮਾਹੌਲ ਹੀ ਇਹੋ ਜਿਹਾ ਸੀ ਪੁੱਤ। ਉਹ ਮਾਹੌਲ ਮੈਨੂੰ ਤਾਂ ਲੱਗਦਾ ਹੀ ਵਧੀਆ ਸੀ। ਚੱਲ ਦਿਨੇ ਮਾਈਆਂ ਵਿਹਲੀਆਂ ਹੋ ਜਾਂਦੀਆਂ ਤੀਆਂ। ਫਿਰ ਸਿਆਲੋ ਸਿਆਲ ਖਾਂਦੇ ਬਾਜਰੇ ਦੀ ਖਿਚੜੀ, ਮੋਠ ਬਾਜਰਾ ਵਿੱਚ ਛੋਲਿਆਂ ਦੀ ਦਾਲ, ਆਪੀ ਕੰਮ ਘੱਟ ਤੀਗਾ ਹਨਾ। ਹੁਣ ਤਾਂ ਰੋਜ਼ ਤੜਕੇ ਆਥਣੇ ਦਾਲ ਸਬਜ਼ੀ ਹੈਂ, ਤੜਕੇ ਆਥਣ ਦੇ ਕੱਪੜੇ, ਤੜਕੇ ਆਥਣ ਦੇ ਝਾੜੂ ਪੋਚਾ। ਕਿਉਂ ਹਰੇਕ ਦੇ ਘਰਾਂ 'ਚ ਪੁੱਤ, ਮੇਰੀ ਗੱਲ ਸਹੀ ਮੰਨਿਓ, ਗੁੱਸਾ ਨਾ ਕਰੋ, ਮੈਂ ਲਾ ਕੇ ਨਹੀਂ ਕਹਿੰਦੀ, ਹਰੇਕ ਦੇ ਘਰਾਂ 'ਚ ਫਰਸ਼ ਲੱਗੇ ਨੇ। ਇਹ ਤੇ ਪਾਣੀ ਡੁੱਲ ਜੇ ਤਾਂ ਵੀ ਦਾਗ, ਚਾਹ ਡੁੱਲ ਜੇ ਤਾਂ ਵੀ ਦਾਗ। ਇਹ ਨੂੰਹਾਂ ਧੀਆਂ ਦਾ ਕੰਮ ਪੁੱਤ ਤਾਂ ਵਧਿਆ ਹੋਇਆ ਥੋੜ੍ਹਾ ਜਿਹਾ। ਇਹ ਝਾੜੂ ਪੋਚੇ ਨਾਲ ਹੰਭ ਕੇ ਵਿਚਾਰੀਆਂ ਟੁੱਟ ਕੇ ਪੈ ਜਾਂਦੀਆਂ ਨੇ। ਜਿਹੜਾ ਅਗਲਾ ਯੁੱਗ ਸੀ ਉਹ ਮੈਨੂੰ ਤਾਂ ਲੱਗਦਾ ਵਧੀਆ ਸੀਗਾ, ਨਾ ਤਾਂ ਇੰਨਾ ਖਰਚਾ ਸੀ ਪਹਿਲੇ ਯੁੱਗ 'ਚ ਹੈਂ, ਤੇ ਨਾ ਹੀ ਇੰਨਾ ਕੰਮ ਸੀ, ਆਰਾਮ ਨਾਲ ਕੰਮ ਕਰਦੇ। ਤੇ ਹੁਣ ਇਹੋ ਜਿਹੀ ਮਹਿੰਗਾਈ ਨੇ ਦੁਨੀਆ ਖੋਤੀ। ਨਾਲੇ ਦੁਨੀਆ ਕੰਮ ਬਥੇਰਾ ਕਰਦੀ ਹੈ, ਨਾਲੇ ਦੁਨੀਆ ਨੂੰ ਪੈਸਾ ਬਥੇਰਾ ਬਣਦਾ, ਪਰ ਮਹਿੰਗਾਈ ਕਿਸੇ ਨੂੰ ਪੱਟੀ ਨਹੀਂ ਬੰਨਣ ਦਿੰਦੀ। ਐ ਨਹੀਂ ਵੀ ਕਿਸੇ ਨੂੰ ਪੈਸਾ ਨਹੀਂ ਬਣਦਾ, ਪੈਸਾ ਵਾਧੂ ਬਣਦਾ ਪੁੱਤ, ਪਰ ਪੈਸੇ ਦਾ ਆਉਂਦਾ ਕੁਛ ਨਹੀਂ। ਇਹੋ ਜਿਹੀ ਮਹਿੰਗਾਈ ਹੋ ਗਈ, ਪਤਾ ਨਹੀਂ ਕੀ ਕੁਦਰਤ ਹੋ ਗਈ। ਕਿਉਂ ਜਿੰਨੇ ਜੀ ਨੇ ਉਹਨਾਂ ਕੋਲੇ ਨਾ ਮਿਲਦਾ।
ਹੈਂ? ਜਿੰਨੇ ਜੀ ਨੇ ਉਹਨਾਂ ਦਾ ਅੱਡ ਅੱਡ ਕਮਰੇ 'ਚ ਉੱਠਣਾ ਬੈਠਣਾ, ਇਕੱਠੇ ਚੱਲਣੇ, ਤੇ ਇਸ ਕਰਕੇ ਖਰਚਾ ਅੱਜ ਬਹੁਤ ਜ਼ਿਆਦਾ ਵਧਿਆ ਹੋਇਆ।
ਕੱਲ੍ਹ ਜੀ ਗੁਰਮੀਤ ਭੈਣ ਦਾ ਹੈਪੀ ਬਰਥਡੇ ਸੀਗਾ ਤੇ ਸਾਨੂੰ ਤਾਂ ਅੱਜ ਵੀਡੀਓ ਵੇਖੀ ਤੇ ਉਹਦੇ ਵਿੱਚ ਹੀ ਪਤਾ ਚੱਲਿਆ ਮੈਨੂੰ ਤਾਂ। ਕਹਿੰਦੀ ਮੈਂ ਤੁਹਾਨੂੰ ਸਰਪ੍ਰਾਈਜ਼ ਹੀ ਦਊਂਗੀ, ਦੱਸਦੀ ਨਹੀਂ ਗੀ। ਮੰਮੀ ਨੂੰ ਵਿਚਾਰੀ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ।
ਮੈਨੂੰ ਤਾਂ ਕੀ ਪਤਾ ਲੱਗਦਾ ਪੁੱਤ, ਹੈਂ? ਜੇ ਕੋਈ ਫੋਨ ਤੇ ਗੱਲ ਕਰ ਲੂ ਉਹਦਾ ਵੀ ਧੰਨਵਾਦ। ਉਹ ਵਿਚਾਰੀ ਬੀਜੇ ਰਹਿੰਦੀ ਹੈਗੀ ਥੋੜ੍ਹੀ ਜਿਹੀ ਵੱਧ, ਉਹਨੂੰ ਪਤਾ ਹੀ ਹੈ ਆਪਾਂ ਨੂੰ, ਉਹਦਾ ਕੰਮ ਵਿੱਢਿਆ ਹੋਇਆ ਜਿਹੜਾ ਮਹਾਰਾਜ ਉਹਨੂੰ ਤਰੱਕੀ ਬਖਸ਼ੇ। ਤੇ ਵਿਚਾਰੀ ਬੀਜੇ ਰਹਿੰਦੀ ਹੈ, ਆਪਦੇ ਕੰਮਾਂ 'ਚ ਔਖੀ ਹੈ। ਹੈਪੀ ਬਰਥਡੇ ਆ ਉਹਨੂੰ, ਲੱਖ ਲੱਖ ਵਧਾਈਆਂ ਭਾਈ, ਮੈਨੂੰ ਤਾਂ ਹੁਣ ਪਤਾ ਲੱਗਿਆ।
42 ਕਿੰਨੇ ਸਾਲਾਂ ਦੀ ਹੋ ਗਈ ਭੈਣ? 45 ਸਾਲਾਂ ਦੀ ਹੋ ਗਈ ਪਤਾ ਨਹੀਂ, ਹਨਾ?
ਮੈਨੂੰ ਤਾਂ ਇੰਨਾ ਵੀ ਨਹੀਂ ਪਤਾ ਪੁੱਤ, ਇਹਨਾਂ ਨੂੰ ਪਤਾ ਬੱਚਿਆਂ ਨੂੰ, ਮੈਨੂੰ ਤਾਂ ਕਾਸੇ ਦਾ ਪਤਾ ਨਹੀਂ। ਮੇਰੇ ਬੱਚਿਆਂ ਨੂੰ ਸਾਰਿਆਂ ਨੂੰ ਪਤਾ ਵੀ ਮੈਂ ਇੰਨੇ ਸਾਲ ਦੀ ਹੋ ਗਈ ਕਿ ਇੰਨੇ ਨਹੀਂ, ਮੈਨੂੰ ਤਾਂ ਖੁਦ ਆਪਦੇ ਜਨਮ ਦਾ ਨਹੀਂ ਪਤਾ। ਅੱਗੇ ਕਿਹੜਾ ਅਨਪੜ੍ਹ ਬੰਦੇ ਹਾਂ ਅਸੀਂ, ਕੌਣ ਕੁੜੀਆਂ ਨੂੰ ਪੜ੍ਹਾਉਂਦਾ ਸੀ, ਹੈਂ? ਸਾਡੇ ਪਿੰਡ 'ਚ ਐਡਾ ਵੱਡਾ ਸਕੂਲ ਸੀ, ਨਾਲੇ ਕੋਈ ਮਾਹੌਲ ਹੀ ਇਹੋ ਜਿਹੇ ਹੁੰਦੇ ਪੁੱਤ ਪਹਿਲਾਂ, ਟਾਵੇਂ ਟਾਵੇਂ ਘਰਾਂ ਦੇ ਜਵਾਕ ਪੜ੍ਹਦੇ ਤੇ। ਹੁਣ ਲਾਰਾ ਪੜ੍ਹਨ ਦਾ, ਜਿੰਨੇ ਜਵਾਕ ਨੇ ਕਿਸੇ ਦੇ, ਕੋਈ ਗਰੀਬ ਹੈ ਚਾਹੇ ਕੋਈ ਅਮੀਰ ਹੈ, ਸਭ ਦੇ ਜਵਾਕ ਪੜ੍ਹਦੇ ਨੇ। ਪੜ੍ਹ ਕੇ ਕੀ ਹੁੰਦਾ, ਨਾ ਤਾਂ ਪੜ੍ਹੇ ਹੋਣ ਤਾਂ ਫਿਰ ਦਿਹਾੜੀ ਚੱਲਦੀ ਹੈ, ਦਿਹਾੜੀ ਵੀ ਨਹੀਂ ਹੁੰਦੀ ਉਹਨਾਂ ਤੋਂ, ਨਾ ਹੀ ਕਿਸੇ ਨੂੰ ਨੌਕਰੀਆਂ ਮਿਲਦੀਆਂ ਨੇ। ਉਹ ਵਿਚਾਰੇ ਨਾ ਧੁਰਦੇ ਨਾ ਧਾਮਦੇ, ਵਿਚਾਲੇ ਲਮਕੀ ਜਾਂਦੇ ਨੇ, ਹੈਂ? ਕੀ ਕਰੇ ਕੋਈ ਪੜ੍ਹ ਲਿਖ ਕੇ? ਇਹ ਨੇ ਗੱਲਾਂ ਪੁੱਤ। ਜਾਂ ਤਾਂ ਹੁਣ ਸਰਕਾਰ ਨੌਕਰੀਆਂ ਦੇਵੇ, ਭਾਵੇਂ ਛੋਟੀਆਂ ਮੋਟੀਆਂ ਹੀ ਦੇਈ ਜਾਵੇ, ਹਨਾ, ਫਿਰ ਬੱਚਿਆਂ ਨੂੰ ਰੁਜ਼ਗਾਰ ਹੋ ਜਾਵੇ। ਦਿਹਾੜੀ ਵੀ ਨਹੀਂ ਹੁੰਦੀ ਪੜ੍ਹੇ ਹੋਇਆਂ ਤੋਂ, ਬੀਐਡ ਕਰ ਲਓ, 12 ਕਰ ਲਓ, ਘੱਟ ਪੜ੍ਹੇ ਹੋਏ ਨੂੰ ਕਹਿੰਦੇ ਕੁਛ ਬਣਦਾ ਨਹੀਂ, ਕੁਛ ਆਉਂਦਾ ਨਹੀਂ। ਨਾ ਹੀ ਹੁਣ ਅਗਲੀਆਂ ਪੜ੍ਹਾਈਆਂ ਨੇ, ਅੱਗੇ ਤਾਂ 10 ਪੜ੍ਹਿਆ ਹੀ ਕੋਈ ਪਟਵਾਰੀ ਲੱਗ ਜਾਂਦਾ, ਕੋਈ ਕੁਛ ਲੱਗ ਜਾਂਦਾ। ਹੁਣ ਤਾਂ ਬੀਏ ਡਿਗਰੀਆਂ ਕਰੀਆਂ ਹੋਈਆਂ ਵਿਹਲੇ ਫਿਰਦੇ ਨੇ ਪੁੱਤ। ਮੈਨੂੰ ਇੰਨੀ ਕੁ ਗੱਲ ਆਉਂਦੀ ਅਨਪੜ੍ਹ ਨੂੰ, ਉਨੀ ਕੁ ਮੈਂ ਤੁਹਾਨੂੰ ਦੱਸਦੀ ਹਾਂ। ਤੇ ਕਮੈਂਟ ਸ਼ੇਅਰਾਂ 'ਚ ਜ਼ਰੂਰ ਦੱਸਿਓ ਵੀ ਬੀਬੀ ਹਾਂ ਤੇਰੀ ਗੱਲ ਵਧੀਆ ਤੀ ਕਿ ਘਟੀਆ ਤੀ, ਜਿੰਨੀ ਕੁ ਮੈਨੂੰ ਅਨਪੜ੍ਹ ਨੂੰ ਆਉਂਦੀ ਆ ਉਨੀ ਕੁ ਤੁਹਾਨੂੰ ਸੁਣਾਈ ਜਾਂਦੀ ਹਾਂ। ਤੇ ਇਹਨਾਂ ਦੀਆਂ ਬੀਬੀ ਦੀਆਂ ਗੱਲਾਂ ਬਾਤਾਂ ਨੇ, ਜਿਹੜੇ ਹੁਣ ਦੀ ਮਹਿੰਗਾਈ ਹੈ ਕਿਸੇ ਨੂੰ ਪੱਟੀ ਨਹੀਂ ਬੰਨਣ ਦਿੰਦੀ ਪੁੱਤ, ਬਹੁਤ ਜ਼ਿਆਦਾ ਤੰਗ ਕਰਦੀ ਹੈ। ਪੈਸਾ ਵਾਧੂ ਬਣਦਾ ਹਰੇਕ ਨੂੰ, ਪੈਸੇ ਦੀ ਕੋਈ ਤੋਟ ਨਹੀਂ, ਪਰ ਪੈਸੇ ਦਾ ਆਉਂਦਾ ਕੁਛ ਨਹੀਂ। ਤੁਹਾਨੂੰ ਦੱਸਿਆ ਵੀ ਕੱਲਾ ਕੱਲਾ ਚੀਜ਼ ਮੰਗਦਾ ਜਵਾਕ, ਕੱਲਾ ਕੱਲਾ ਮੋਬਾਈਲ ਮੰਗਦਾ, ਕੱਲਾ ਕੱਲਾ ਕਮਰਾ ਮੰਗਦਾ, ਚੰਗੇ ਕੱਪੜੇ ਮੰਗਦਾ, ਚੰਗੇ ਬੂਟ ਮੰਗਦਾ। ਕਿਉਂ ਜਦੋਂ ਪੜ੍ਹਨ ਲਿਖਣ ਜਾਂਦੇ ਨੇ ਤੇ ਮਾਂ ਪਿਓ ਦੀ ਸੂਈ ਉੱਤਲੀ ਘੁੰਮੀ ਜਾਂਦੀ ਹੈ। ਇਹ ਨੇ ਗੱਲਾਂ।
ਅੱਜ ਆਪਾਂ ਸਬਜ਼ੀ ਬਣਾਵਾਂਗੇ ਜੀ ਆਲੂਆਂ ਦੀ। ਤੇ ਹੋਰ ਕੋਈ ਦਾਲ ਪਾਣੀ ਨਹੀਂ, ਕੱਲ੍ਹ ਆਪਾਂ ਕਾਲੇ ਛੋਲੇ ਬਣਾਏ ਸੀਗੇ। ਤੇ ਮੰਮੀ ਗਈ ਸੀਗੀ ਖੇਤ ਦੇਖਣ ਤੋਰੀਆਂ, ਤੇ ਤੋਰੀਆਂ ਕਹਿੰਦੇ ਮਿਲੀਆਂ ਨਹੀਂ ਗੀਆਂ। ਤੇ ਹੁਣ ਸਬਜ਼ੀ 'ਚ ਥੋੜ੍ਹਾ ਜਿਹਾ ਨਾ ਤੋੜਾ ਜਿਹਾ ਪੈ ਗਿਆ।
ਫਿਰ
ਸਬਜ਼ੀ ਦੀ ਮਹਿੰਗਾਈ ਬਹੁਤ ਆ, ਕੱਦੂ ਵੀ ਪਤਾ ਨਹੀਂ ਕਿੰਨੇ ਕੈ ਰੁਪਏ, 50 ਰੁਪਏ ਕਿੱਲੋ ਦਿੰਦੇ ਆ, 80 ਰੁਪਏ ਕਿੱਲੋ ਕੱਦੂ।
80 ਰੁਪਏ ਹੋ ਗਏ, ਪਤਾ ਨਹੀਂ।
ਪਹਿਲਾਂ ਗਰਮੀ ਦੇ ਵਿੱਚ ਬੱਚੇ ਵੀ ਹੁਣ ਨੱਕ ਮਾਰ ਕੇ ਖਾਂਦੇ ਸੀਗੇ ਪਹਿਲਾਂ ਕੱਦੂ ਵੀ, ਤੇ 80 ਰੁਪਏ ਕਿੱਲੋ ਹੁਣ ਦੇਖੋ ਜੀ ਕਿੰਨੀ ਮਹਿੰਗਾਈ ਹੈਗੀ।
ਆਲੂਆਂ ਦੀ ਸਬਜ਼ੀ ਹੁਣ ਬੱਚੇ ਵਧੀਆ ਖਾਣਗੇ, ਤੇ ਕੁਛ ਆਪਣੇ ਪਈ ਵੀ ਆ ਛੋਲਿਆਂ ਦੀ, ਉਹ ਖਾ ਲਾਂਗੇ। ਤੇ
ਕੱਲ੍ਹ ਨੂੰ ਹੁਣ ਛੁੱਟੀ ਕਰਕੇ ਆਲੂਆਂ ਦੀ ਬਣਾਵਾਂਗੇ ਆਪਾਂ, ਵੀ ਬੱਚਿਆਂ ਵਾਸਤੇ ਆਪਾਂ ਹਨਾ ਸਵੇਰੇ ਥੋੜ੍ਹੀ
ਕੱਲ੍ਹ ਨੂੰ ਹੈਗਾ ਜੀ ਸੰਡੇ।
ਹਾਂ,
ਜਿਹੀ ਸਬਜ਼ੀ ਇਹਨਾਂ ਨੂੰ ਤਾਜ਼ੀ ਬਣਾ ਕੇ ਦਿੰਨੀਏ।
ਇਹਨਾਂ ਦੀ ਤਾਂ ਰੋਜ਼ ਦੀ ਰੋਜ਼ ਬਣਦੀ ਆ ਬੱਚੇ ਦੀ ਤਾਂ, ਵਿਚਾਰੀ ਕੀ ਕਰੇ, ਤੜਕੇ ਨੂੰ ਤਾਜ਼ੀ ਸਬਜ਼ੀ ਬਣਾਉਂਦੀ ਆ। ਇਸ ਕਰਕੇ ਕੰਮ ਵਧਿਆ ਫਿਰ। ਹੁਣ ਦੱਸਿਆ ਵੀ ਖਾਣਾ ਦਾਣਾ ਆਪਾਂ ਤੜਕੇ ਦਾ ਹੀ ਰੱਖਣਾ ਹਨਾ।
ਤਰੀ ਵਾਲੀ ਜੀ ਜਿਹੜੀ ਦਾਲ ਹੁੰਦੀ ਹੈ ਨਾ, ਉਹ ਡੁੱਲ ਜਾਂਦੀ ਹੁੰਦੀ ਹੈ ਟਿਫਨ 'ਚ, ਤੇ ਤਾਂ ਕਰਕੇ ਮੰਮਾ ਸੁੱਕੀ ਸਬਜ਼ੀ ਬਣਾ ਦਿੰਦੀ ਹੁੰਦੀ ਆ।
ਹੋਰ।
ਜੋ ਤਾਂ ਤਰੀ ਵਾਲੀ ਜਮੀ ਨਹੀਂ ਖਾਂਦਾ, ਨੀਤੂ ਤਾਂ ਖਾ ਲੈਂਦੀ ਹੈਗੀ।
ਆਹ ਨਹੀਂ ਖਾਂਦੇ ਜਵਾਕ, ਉਹ ਨਹੀਂ ਖਾਂਦੇ। ਕਰੇਲੇ ਲੱਗੇ ਪਏ ਨੇ ਵੱਡੇ ਜੇ, ਕੱਲ ਨੂੰ ਉਹ ਬਣਾ ਦੇ, ਉਹ ਨਹੀਂ ਜਵਾਕਾਂ ਨੂੰ ਖਾਂਦੇ।
ਨਾ ਮੰਮੀ, ਗਰਮੀ ਵਾਲੀ ਆ ਕਰੇਲਿਆਂ ਨੂੰ। ਜਾਂ ਤਾਂ ਚੀਰ ਕੇ ਬਣਾ ਲਾਂਗੇ, ਭਰ ਕੇ ਨਹੀਂ ਬਣਾਉਂਦੇ।
ਤੇ ਹਾਂ,
ਚੀਰ ਕੇ ਵੀ ਵਧੀਆ ਵਧੀਆ ਬਣ ਜਾਂਦੀ।
ਲੱਗੇ ਪਏ ਨੇਗੇ ਕਰੇਲੇ ਤੇ ਘਰ ਦੇ ਕਰੇਲੇ ਨੇ, ਉਹ ਤਾਂ
ਹੂੰ।
ਚੀਰ ਕੇ ਬਣਾ ਲਈ।
ਚੰਗੇ ਨੇ, ਪਰ ਜਵਾਕ ਨਹੀਂ ਖਾਂਦੇ ਕਰੇਲੇ। ਨਹੀਂ ਤੂੰ ਤਾਂ ਖਾ ਲੂ, ਜੋ ਤਾਂ ਨਹੀਂ ਖਾਂਦਾ, ਪਤਾ ਨਹੀਂ ਕੀ ਕੁਦਰਤ ਆ, ਕੋਈ ਨਹੀਂ ਖਾਂਦਾ।
ਜੋ ਤਾਂ ਪਹਿਲਾਂ ਇੰਨੀ ਖਾਂਦਾ ਸੀਗਾ ਕਰੇਲਿਆਂ ਦੀ ਸਬਜ਼ੀ ਬਲਾਈ, ਹੁਣ ਤਾਂ ਝਾਕਦਾ ਨਹੀਂਗਾ।
ਇਹ ਨਕਸਣ ਜੀ ਮੁੜ ਨਕਸਣ ਜੀ ਮੁੜ ਗਈ ਜਵਾਕ ਦੀ।
ਜੇ ਭਿੰਡੀ ਦੀ ਸਬਜ਼ੀ ਬਣਾ ਲਾਂਗੇ, ਭਿੰਡੀ ਨੂੰ ਤਾਂ ਚਾਹ ਕੇ ਖਾਂਦਾ ਗਾ। ਇੱਕ ਦਿਨ ਉਹਦੇ ਡੈਡੀ ਨੇ ਬਣਾਈ ਤੇ ਕਹਿੰਦਾ ਮੰਮਾ, ਦੂਜੇ ਦਿਨ ਮੈਂ ਬਣਾ ਲਈ। ਕਹਿੰਦਾ ਤੇਰੇ ਵਾਲੀ ਘੱਟ ਸਬਜ਼ੀ ਸਵਾਦ ਸੀਗੀ, ਡੈਡੀ ਵਾਲੀ ਜ਼ਿਆਦਾ, ਕਿਉਂਕਿ ਮੈਂ ਸਾਰੇ ਟੱਬਰ ਦੀ ਬਣਾਈ ਸੀ, ਇਹਨਾਂ ਨੇ ਦੋ ਜਣਿਆਂ ਦੀ ਬਣਾ ਲਈ।
ਮੈਂ ਟਮਾਟਰ ਟਮੂਟਰ ਵਾਲੇ ਪਾ ਲਏ ਵਿੱਚ, ਫਿਰ ਉਹ ਥੋੜੀ ਤੀ ਉਹ ਕੱਲੀ ਕੱਲੀ ਦੀ ਭਰਿੰਡੀ ਰਹੀ।
ਤਾਂ ਕਰਕੇ ਉਹਨੂੰ ਵਧੀਆ ਲੱਗੀ।
ਹੁਣ ਸੁੱਖ ਨਾਲ ਦੂਏ ਦਿਨ ਫਿਰ ਬਾਹਲੀਆਂ ਦੇ ਕਿਲੋ 1.5 ਕਿਲੋ, ਉਹ ਫਿਰ ਮਰ ਜਾ
ਉਹ ਖੇਤ ਵੀ ਜਾਂਦੀ ਹੈ ਜੀ ਦਾਲ ਸਬਜ਼ੀ ਆਪਣੀ, ਤਾਂ ਕਰਕੇ ਜ਼ਿਆਦਾ ਬਣਾਉਣੀ ਪੈਂਦੀ ਹੈ।
ਤੇ ਫਿਰ ਉਹ ਤਾਂ ਕਰਕੇ ਫਿਰ ਉਹ ਘੁਲ ਜੇ ਗਈ। ਕੀ ਕਰੀਏ, ਸਾਰੇ ਟੱਬਰ ਨੂੰ ਢਿੱਲ ਮੱਠ ਬਣੀ ਪਈ ਆ। 2-3 ਦਿਨ ਹੋ ਗਏ ਤਰਸੇਮ ਨੂੰ ਬੁਖਾਰ ਚੜ੍ਹਦੇ ਨੂੰ, ਬਹੁਤ ਜ਼ਿਆਦਾ ਬੁਖਾਰ ਚੜ੍ਹਿਆ। ਤੇ ਕੱਲ ਕਹਿੰਦਾ ਮੇਰੀਆਂ ਲੱਤਾਂ ਦੁਖਦੀਆਂ ਨੇ, ਮੈਥੋਂ ਉੱਠਿਆ ਨਹੀਂ ਜਾਂਦਾ। ਮੈਂ ਕਿਹਾ ਭਾਈ ਤੂੰ ਟੈਸਟ ਕਰਾ ਕੇ ਆ, ਹਨਾ ਪੁੱਤ, ਟੈਸਟ ਕਰਾਉਣਾ ਵੀ ਜ਼ਰੂਰੀ ਆ। ਟੈਸਟ ਦਿਖਾ ਕੇ ਆਪਾਂ ਨੂੰ ਦਵਾਈ ਲੈਤੀ ਜਾਂਦੀ ਹੈ। ਜੇ ਆਪਾਂ ਟੈਸਟ ਦਿਖਾਵਾਂਗੇ, ਉਹ 'ਤੇ ਕੋਈ ਰੋਗ ਆਊਗਾ, ਉਹ ਤਾਂ ਤੁਸੀਂ ਮੈਥੋਂ ਸਿਆਣੇ ਹੋ ਸਾਰੇ, ਫਿਰ ਉਹੀ ਜਿਹੀ ਦਵਾਈ ਲੈਤੀ ਜਾਂਦੀ। ਕੱਲ੍ਹ ਇਹ ਜਿਹੇ ਵੇਲੇ ਮੈਂ ਧਨੌਲੇ ਤੋਰਿਆ, ਮੈਂ ਕਿਹਾ ਜਾ ਭਾਈ, ਨਾਲ ਕਿਸੇ ਮੁੰਡੇ ਨੂੰ ਲੈ ਗਿਆ, ਜੋਤ ਨੂੰ ਵੀ ਟਾਈਮ ਨਹੀਂ ਹੋਇਆ। ਦੋਏ ਜਣੇ ਜਾ ਕੇ ਸਾਰੇ ਟੈਸਟ ਕਰਾ ਕੇ ਆਏ ਤੇ ਫਿਰ ਤੜਕੇ ਉਹ ਟੈਸਟ ਘਰੇ ਆਏ, ਬੋਤਲਾਂ ਲੱਗੀਆਂ ਉਹਦੇ ਜਵਾਕ ਦੇ ਵਿਚਾਰੇ ਦੇ, ਤੇ ਦਵਾਈ ਲੈਤੀ ਆ ਡਾਕਟਰ ਤੋਂ। ਉਹਨੂੰ ਆਈ ਆ ਥੋੜ੍ਹੀ ਜਿਹੀ ਇਨਫੈਕਸ਼ਨ ਵਧੀ ਨਾ ਯੂਰੀਆ ਵਧਿਆ। ਹੁਣ ਉਹ ਦੁੱਖ ਦੀ ਜੜ ਤਾਂ ਫੜੀ ਗਈ ਨਾ। ਤੇ ਇਨਫੈਕਸ਼ਨ ਦੇ ਟੀਕੇ ਲੱਗਦੇ ਨੇ ਤੇ ਬੋਤਲਾਂ ਲੱਗਦੀਆਂ ਨੇ, ਯੂਰੀਏ ਦੀਆਂ ਗੋਲੀਆਂ ਖਾਂਦਾ। ਤੇ ਦੂਸਰੀ ਗੱਲ, ਮੈਂ ਤਾਂ ਹੀ ਡਿੱਗੜ ਡਿੱਗੜ ਤੁਰੀ ਫਿਰਦੀ ਹਾਂ, ਜੋਤ ਵੀ ਕੱਢ ਲੈ। ਨੀਤੂ ਦਾ ਮੂੰਹ ਪੱਕ ਰਿਹਾ, ਅਕਲਾਂ ਜਾੜਾਂ ਆਉਂਦੀਆਂ ਨੇ ਪਿਛਲੀਆਂ, ਬਹੁਤ ਔਖੀ ਆ ਨੀਤੂ ਵੀ। ਤੇ ਤਾੜ ਮਾਰੀ ਜਾਂਦੇ ਆ, ਕਿਉਂ ਰੋਟੀ ਨਾਲ ਢਿੱਡ ਨਹੀਂ ਭਰਦਾ, ਪੀਸਾ ਪੂਸਾ ਨਾਲ ਕੀ ਹੁੰਦਾ ਵਿਚਾਰੀ ਨਾਲ, ਹਨਾ ਪੁੱਤ। ਬਾਕੀ ਮੂੰਹ ਪੱਕ ਰਿਹਾ ਪਤਾ ਨਹੀਂ ਕਿਉਂ, ਦਵਾਈ ਵੀ ਦਵਾ ਰੱਖੀ ਆ ਤੇ ਮੂੰਹ ਤਾਂ ਵੀ ਨਹੀਂ ਲੋਟ ਆਉਂਦਾ। ਤੀਸਰੀ ਗੱਲ ਆ ਗਈ ਅਮਨ ਦੀ। ਇਹ ਕਹੀ ਜਾਂਦੀ ਹੈ, ਮੰਮੀ ਲੱਤਾਂ ਦੁਖਦੀਆਂ ਨੇ, ਹੈ ਮੰਮੀ ਲੱਤਾਂ ਦੁਖਦੀਆਂ ਨੇ। ਹੁਣ ਉਹਨੂੰ ਦੇਖੀ ਨਾ ਡਿਸਪੈਂਸਰੀ ਵਾਲੇ ਨੂੰ ਸੱਦਿਆ ਜਿਹੜਾ ਆਪ ਕਰਦਾ ਹੁੰਦਾ ਟੈਸਟ ਵਿਚਾਰੇ। ਹੁਣ ਬਲੱਡ ਇਹਦਾ ਲੈ ਕੇ ਗਿਆ।
ਹਾਂ, ਬੱਬੂ ਮਾਸੜਾ ਇਹਨਾਂ ਦਾ ਜਿਹੜਾ ਬੱਬੂ ਡਾਕਟਰ ਹੈ, ਉਹ ਬਲੱਡ ਲੈ ਕੇ ਗਿਆ। ਉਹਨੇ ਕਹਾ ਉਹਦੇ ਕੋਲੇ ਆਉਂਦਾ ਟੈਸਟ ਕਰਨ ਵਾਲਾ, ਉਹਨੂੰ ਹੁਣ ਭੇਜੇ ਨੇ ਹਲੇ। ਪ੍ਰਮਾਤਮਾ ਕਰੇ ਇਹਦੀ ਰਿਪੋਰਟ ਸਹੀ ਆ ਜੇ, ਵੀ ਜਿਹੀ ਜੀ ਫਿਰ ਉਹਦੀ ਰਿਪੋਰਟ ਆਊਗੀ ਉਹੀ ਜੀ ਆਪਾਂ ਇਹਨੂੰ ਦਵਾਈ ਬੂਟੀ ਦਵਾ ਦਾਂਗੇ ਤੇ ਪ੍ਰਮਾਤਮਾ ਠੀਕ ਕਰੂਗਾ, ਪ੍ਰਮਾਤਮਾ ਭਲਾ ਕਰੂਗਾ, ਹਨਾ, ਦਵਾਈ।
ਭਲੀ ਕਰੇ ਕਰਤਾਰ, ਸਭ ਦੀ ਖੈਰ ਹੋਵੇ ਨਾ।
ਹਾਂ, ਤੇ ਮੇਰਾ ਦੇਖੋ ਜੀ, ਮੇਰਾ ਇਹ ਹਾਲ ਹੋਇਆ ਪਿਆ, ਤੁਹਾਨੂੰ ਦੱਸ ਹੀ ਨਹੀਂ ਸਕਦੇ। ਤੁਸੀਂ ਕਹੋਗੇ ਦੁੱਖਾਂ ਦੀ ਕਹਾਣੀ ਇਹ ਸੁਣਾਈ ਜਾਂਦੇ। 4 ਦਿਨ ਹੋ ਗਏ ਪੁੱਤ, ਚੰਗੀ ਭਲੀ ਤੀ ਮੈਂ। ਜਦੋਂ ਮੈਂ ਰੋਟੀ ਖਾ ਲੈਂਦੀ ਹਾਂ, ਜਦੋਂ ਮੈਂ ਚਾਹ ਪੀ ਲੈਂਦੀ ਹਾਂ, ਮੇਰਾ ਜੀ ਘਿਰਦਾ,
ਬੀਬੀ ਦਾ ਤੇਜ਼ਾਬ ਬਣਦਾ ਜੀ। ਬੀਬੀ, ਤੇਰੇ ਤੇਜ਼ਾਬ ਬਣਿਆ ਹੋਇਆ, ਮੈਂ ਤੈਨੂੰ ਗੱਲ ਦੱਸ ਦੇਣੀ ਆ।
ਜੀ ਘਿਰਦਾ ਮੇਰਾ, ਤਾਹਾਂ ਨੂੰ ਚੜਦਾ ਕੁਛ, ਇੱਥੇ ਇੰਨਾ ਗੋਲਾ ਜਿਹਾ ਬਣ ਜਾਂਦਾ, ਮੇਰਾ ਜੀ ਘਿਰਦਾ।
ਬੀਬੀ, ਤੇਰੇ ਤੇਜ਼ਾਬ ਬਣਦਾ ਨਾ, ਮੈਂ ਤੈਨੂੰ ਨਿੰਬੂ ਪਾਣੀ ਬਣਾ ਕੇ ਪਿਆਉਣੀ ਆ।
ਤੇ ਮੈਂ ਇਹ ਮੈਨੂੰ ਤੁੰਨੀ ਜਾਂਦੀ ਆ ਮਨ ਵੀ ਦਵਾਈ ਲੈ ਲੈ ਤੂੰ, ਕੌਡੀ ਕਢਾ ਲੈ ਮੰਮੀ, ਤੂੰ ਕੌਡੀ ਕਢਾਇਆ, ਦਵਾਈ ਲੈ ਲੈ। ਮੈਂ ਦਵਾਈ ਕਰਾਂ ਕੀ? ਮੈਂ ਅੱਗੇ ਦਵਾਈਆਂ ਪੁੱਤ ਬਹੁਤ ਖਾਂਦੀ ਹਾਂ, ਮੇਰਾ ਦਵਾਈਆਂ ਤੋਂ ਜੀ ਲਿਆ ਪਿਆ, ਮੈਂ ਦਵਾਈ ਦੇ ਸਿਰ ਤੇ ਹੀ ਤੁਰੀ ਫਿਰਦੀ ਹਾਂ। ਹੈਂ, ਮੈਂ ਕਹਿੰਦੀ ਹਾਂ ਵੀ ਮੈਂ ਠੰਡਾ ਪਾਣੀ ਪੀ ਜਾਂਦੀ ਹਾਂ, ਠੰਡਾ ਪਾਣੀ ਪੀ ਜਾਂਦੀ ਹਾਂ। ਥੋੜ੍ਹੀ ਜਿਹੀ ਮੈਂ ਦੱਸ ਰਹੀ ਹਾਂ ਤੁਹਾਨੂੰ, ਮੈਥੋਂ ਨਹੀਂ ਝੱਲੀ ਜਾਂਦੀ ਮਿਰਚ। ਮਿਰਚਾਂ ਸਵਾਰਤੀਆਂ ਪਰਸ ਚੌਥੇ ਮੈਂ ਦੋ ਮਿਰਚਾਂ ਤਿੰਨ ਖਾ ਗਈ ਰੋਟੀ ਦੇ, ਪਤਾ ਨਹੀਂ ਤਾਂ ਉਹ ਮਿਰਚਾਂ ਨਾਲ ਹੀ ਮੇਰਾ ਤੇਜ਼ਾਬ ਤਜੂਬ ਵੱਧ ਗਿਆ, ਇੱਥੋਂ ਨਾਲੀ ਮੱਚਦੀ ਆ, ਗੋਲਾ ਜਿਹਾ ਬਣਿਆ ਪਿਆ, ਬੁਰਾ ਹਾਲ ਹੀ ਆ ਪੁੱਤ। ਸਾਰੇ ਟੱਬਰ ਦਾ ਇੱਕ ਧੰਦਿਆਂ ਬਿਨਾਂ ਸਰਦਾ ਨਹੀਂ, ਕਿਉਂ ਡੰਗਰ ਪਸ਼ੂ ਬੰਨੇ ਆ, ਖੇਤੀਬਾੜੀ ਹੈ, ਜੀਰੀ ਜੱਪਾ ਹੈ ਤੇ ਚਾਰ ਪਾਇਆ, ਬੀੜੀਆਂ ਦੇਣੀਆਂ ਨੇ। ਜਵਾਕ ਨੇ ਚਾਹ ਪੀਤੀ ਹੈ, ਉਹ ਡਰਾਈਵਰ ਤੋਰਿਆ ਤੀ ਜਿਹੜਾ, ਉਹ ਘਰ ਨੂੰ ਆ ਗਿਆ। ਉਹ ਮਾਲਕ ਫੋਨ ਕਰੀ ਆ ਬਈ ਟਰੈਕ ਤੇ ਆਓ, ਅਗਲਾ ਹੁਣ ਚਲਾਉਂਦਾ ਤੀ। ਸਕੂਲੋਂ ਆਉਣ ਸਾਰ ਚਾਹ ਪੀ ਕੇ ਜੋਤ ਟਰੈਕ ਤੇ ਗਿਆ ਵਿਚਾਰਾ ਜਵਾਕ। ਤਰਸੇਮ ਉੱਠਿਆ ਹੁਣ, ਜਿਹੜੀ ਪਸੇਤੀ ਜੀਰੀ ਲਾਈ ਤੀ, ਗੋਲੀਆਂ ਗੋਲੀਆਂ ਲੈ ਕੇ ਮਾੜਾ ਜਿਹਾ, ਕਹਿੰਦਾ ਮੈਂ ਦੋ ਤਿੰਨ ਬੋਰੀਆਂ ਰੇਹ ਦੀਆਂ ਸੁੱਟ ਕੇ ਆਉਣੀ ਨਾਲ। ਉੱਥੇ ਕਹਿੰਦਾ ਬੰਦੇ ਨੂੰ ਲਾਊਂਗਾ ਬੀਬੀ, ਰੇਹ ਜਮੀ ਨਹੀਂ ਸਿੱਟਿਆ ਪਸੇਤੀ ਜੀਰੀ ਤੇ ਹਲੇ। ਉਹ ਨਾਲ ਗਵਾਂਢੀ ਕਹਿੰਦਾ ਤੂੰ ਆ ਜਾ ਬਾਈ ਉਰੇ, ਜੱਗਾ ਕਹਿੰਦਾ ਵੀ ਮੈਂ ਰੇਹ ਸਟਿਆ ਦਿੰਦਾ, ਕੱਲਾ ਕੁਛ ਨਹੀਂ ਕਰ ਸਕਦਾ। ਜੇ ਆਪਾਂ ਆਸ ਗੁਆਂਢ ਨਾਲ ਲੇਸ ਰੱਖਾਂਗੇ, ਇੱਕ ਵੇਲੇ ਆਪਾਂ ਉਹਦਾ ਮਤਲਬ ਸਾਰਾਂਗੇ ਕੰਮ ਧੰਦੇ ਦਾ, ਉਹ ਆਪਣਾ ਸਾਰੂਗਾ। ਵੀ ਆਪਾਂ ਗਵਾਂਢ ਮੱਥੇ ਦਾ ਪੱਖ ਹੀ ਚਾਹੀਦਾ ਪੁੱਤ ਜ਼ਰੂਰ। ਮੈਂ ਲਾ ਕੇ ਨਹੀਂ ਕਹਿੰਦੀ, ਸਵੱਟ ਦੀਆਂ ਗੱਲਾਂ ਨੇ, ਸਹੀ ਕਹਿੰਦੀ ਹਾਂ ਜਮਾ। ਜੇ ਕਿਸੇ ਨੂੰ ਲੱਗੇ ਕੋਈ ਮਨ ਤੇ ਪਤਾ ਨਹੀਂ ਵੀ ਮੇਰੇ ਬਾਰੇ ਕਹਿੰਦਾ, ਨਾ, ਮੈਂ ਸਹੀ ਗੱਲਾਂ ਕਹਿੰਦੀ ਹਾਂ। ਜੱਗੇ ਨੇ ਫੋਨ ਕਰਿਆ ਵਿਚਾਰੇ ਨੇ ਵੀ ਕਹਿੰਦਾ ਬਾਈ ਤੂੰ ਆ ਜਾ, ਰੇਹ ਤੇਰਾ ਕੱਲ੍ਹ ਦਾ ਪਿਆ ਕੋਠੇ 'ਚ ਪਿਆ ਰੇਹ, ਭੈਣ ਅੰਮ੍ਰਿਤ ਵਾਲੇ 'ਚ ਮੇਰੀ ਕੁੜੀ ਦਾ ਵਾਹਨ ਲੈਤਾ ਹੈ ਅੰਮ੍ਰਿਤ ਕੌਰ ਦਾ, ਉਹ 'ਚ ਮੱਕ ਵਾਲੇ 'ਚ ਰੇਹ ਸਿੱਟਣ ਗਿਆ। ਇਹ ਤਾਂ ਗਏ ਪਿਓ ਪੁੱਤ ਅੰਮਾ ਤੇ। ਤੇ ਅਮਨ ਹੁਣ ਬਣਾਉਂਦੀ ਆ ਆਲੂਆਂ ਦੀ ਸਬਜ਼ੀ ਧਰ ਰੱਖੀ ਆ। ਹੁਣ ਮਾਂਜੀ ਨੇ ਭਾਂਡੇ ਸਕੂਲੋਂ ਆਂਦੇ, ਵਰਦੀਆਂ ਧੋਤੀਆਂ ਨੇ। ਬਿਮਾਰ ਬਿਮਾਰੀ, ਸੁਣ ਲਓ ਗੱਲ, ਬਿਮਾਰ ਬਿਮਾਰੀ, ਰੋਟੀ ਟੁੱਕ ਬਣਾਊਗੀ, ਹੋਰ ਚੱਕ ਧਰਦਾ, ਤੁਹਾਨੂੰ ਪਤਾ ਹੀ ਹੈ। ਮੇਰੀ ਡਿਊਟੀ ਦੇਖ ਲਓ, ਆ ਜਾ ਦੇਖ, ਨੀਤੂ ਲਿਆਈ ਮੈਨੂੰ ਨਿੰਬੂ ਪਾਣੀ ਬਣਾ ਕੇ, ਕਹਿੰਦੀ ਬੀਬੀ ਤੂੰ ਨਿੰਬੂ ਪਾਣੀ ਪੀ ਲੈ।
ਬੀਬੀ, ਨਿੰਬੂ ਪਾਣੀ ਪੀ ਲੈ।
ਚਲ ਇੰਨਾ ਵੀ ਰੱਬ ਦਾ ਸ਼ੁਕਰ ਕਰੋ।
ਤੇ ਆਗਤ ਭਾਗਤ ਤਾਂ ਹੁੰਦੀ ਹੈ ਨਾ ਪੁੱਤ, ਕੰਮ ਕਰਦਾ ਬੰਦਾ ਥੱਕਦਾ ਨਹੀਂ ਜਦੋਂ ਆਗਤ ਭਾਗਤ ਹੋਵੇ ਨਾ ਘਰ 'ਚ। ਤੇ ਇੱਕ ਵੇਲੇ ਇਹ ਤੇ ਪੁੱਤ ਰੁੱਖਾ ਵੀ ਬੋਲਦੇ, ਮਨ 'ਚ ਮੈਲ ਨਾ ਰੱਖੇ, ਉਹਦਾ ਵੀ ਕੋਈ ਦੁੱਖ ਨਹੀਂ। ਮੇਰਾ ਪੁੱਤ ਰੁੱਖਾ ਵੀ ਬੋਲ ਪੈਂਦਾ ਪਰ ਮਨ 'ਚ ਮੈਲ ਨਹੀਂ ਰੱਖਦਾ, ਗੇੜੇ ਨਾਲ ਬੀਬੀ ਬਹੁਤ ਚੰਗਾ ਵਿਚਾਰਾ, ਬਹੁਤ ਚੰਗੀ ਮੇਰੀ ਨੂੰਹ ਹੈ, ਬਹੁਤ ਚੰਗੇ ਮੇਰੇ ਪੋਤੇ ਪੋਤੀਆਂ ਨੇ। ਆਹ ਦੇਖ ਲਓ ਹੁਣ ਨਿੰਬੂ ਪਾਣੀ ਬਣਾ ਕੇ ਲਿਆਈ ਆ ਵਧੀਆ। ਮੇਰੇ ਵਾਲੀ ਸੁਣ ਲਓ ਗੱਲ, ਚਾਰ ਪੰਜ ਵਾਰੀ ਤਾਂ ਚਾਹ ਕਰੀ, ਰੋਟੀ ਟੁੱਕ ਰੋਟੀ ਬਣਾਈ ਸਵੇਰੇ, ਇਹਦੇ ਵਾਲੇ ਕੰਮ ਵੀ ਨਹੀਂ ਮੁੱਕਦੇ। ਫੇਰ ਡੰਗਰ ਪਸ਼ੂ ਬੰਨਿਆ, ਸੰਨੀ ਕਰੀ, ਹੁਣ ਪਾਣੀ ਪਿਆਇਆ। ਹੁਣ ਅੱਗੇ ਤਾਂ ਜੋਤ ਧਾਰ ਚਵਾ ਦਿੰਦਾ ਇੱਕ ਅੱਧੀ ਦੀ, ਹੁਣ ਤਿੰਨਾਂ ਪਸ਼ੂਆਂ ਦੀਆਂ ਧਾਰਾਂ ਚੋਊਂਗੀ ਪੁੱਤ। ਐਂ ਵੀ ਜੇ ਆ ਸਾਰੇ ਟੱਬਰ, ਫਿਰ ਹੰਬ ਜੂਗੀ। ਅਮਨ ਇੱਧਰ ਬਿਸਤਰੇ ਵਸਾਊਗੀ, ਸਾਰੇ ਟੱਬਰ ਦੇ ਰੋਟੀ ਬਣਾਊਗੀ, ਮੇਰਾ ਬਿਸਤਰਾ ਮਿਸਿਆ ਵਸਾਇਆ ਮਿਲੂਗਾ। ਮੈਂ ਦੁੱਧ ਸਾਂਭ ਕੇ ਧਾਰਾਂ ਚੋ ਕੇ ਸੰਨੀ ਤੜਕੇ ਦੀ ਵੀ ਕਰੀ ਪਈ ਐ, ਪਾਣੀ ਪਿਲਿਆ ਤਾ। ਤੇ ਫਿਰ ਮੈਨੂੰ ਐਂ ਕਰਦੀ ਕਰਦੀ ਨੂੰ 7 ਵੱਜ ਜਾਣਗੇ, ਦੁੱਧ ਵੀ ਪਾ ਕੇ ਆਉਂ ਗੋਡੇ ਘੜੀਸ ਕੇ, ਤੇ ਜੋਤ ਬੱਤੀ ਵੀ ਲਾਉਂਗੀ। ਕਿਉਂ ਹੈ ਨਹੀਂ ਜੋਤ ਪਾਇਆ ਆਉਣਾ ਤੇ ਅੱਜ ਹੈ ਨਹੀਂ ਆਹ ਤੇ ਆਪਾਂ ਨੇ ਡੇਅਰੀ ਲਾਉਣੀ ਹੈ। ਕੁਛ ਮੈਂ ਐਂ ਜਾਂਦੀ ਆ ਪੁੱਤ, ਮੇਰਾ ਸੌ ਮੂੰਹ ਮੱਥੇ ਲੱਗਦਾ, ਮੇਰਾ ਜੀ ਲੱਗਦਾ, ਬੀਬੀ ਕਿਵੇਂ ਐ, ਤਾਈ ਕਿਵੇਂ ਐ, ਮਾਸੀ ਕਿਵੇਂ ਐ, ਮੈਥੋਂ ਆਪ ਤੋਂ ਖੜਿਆ ਨਹੀਂ ਜਾਂਦਾ। ਬਹੁਤ ਵਧੀਆ ਗੱਲ ਆ ਇਹ, ਕੰਮ ਨਾਲ ਕੋਈ ਬੰਦਾ ਥੱਕਦਾ ਨਹੀਂ ਜੇ ਘਰ 'ਚ ਇੱਜ਼ਤ ਹੋਵੇ। ਪਰ ਮੇਰੀ ਇਹੀ ਬੇਨਤੀ ਹੈ ਵੀ ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਸਾਰੀਆਂ ਮੇਰੇ ਵਰਗੀਆਂ ਭੈਣਾਂ ਨੇ ਜਿਹੜੀਆਂ ਮੰਜੇ ਤੇ ਨਾ ਬੈਠੋ, ਅੰਗ ਖੜ ਜਾਣਗੇ ਗੋਡੇ ਘੜੀਸ ਘੜੀਸ ਕੰਮ।
ਬੀਬੀ, ਟੇਸਟ ਕਰਕੇ ਦੇਖੀ ਕਿਹੋ ਜਿਹਾ ਬਣਿਆ, ਪੀ ਕੇ ਦੇਖਿਓ ਕਿਹੋ ਜਿਹਾ ਬਣਿਆ।
ਪੀਨੇ ਆ, ਮੈਂ ਗੱਲਬਾਤ ਕਰ ਰਹੀ ਸੀ, ਹੁਣ ਪੀਨੇ ਆਪਾਂ ਪਾਣੀ ਨਿੰਬੂ ਵਾਲਾ।